ਨਵਾਂ ਸਾਲ, ਨਵੀਂ ਸਵੇਰ, ਇੱਕ ਨਵੀਂ ਸ਼ੁਰੂਆਤ। ਸ਼ੁਰੂਆਤ ਤਾਂ ਅਸੀਂ ਹਰ ਰੋਜ਼ ਹੀ ਕਰਦੇ ਹਾਂ, ਕਿਉਂਕਿ ਰੋਜ਼ ਹੀ ਇੱਕ ਨਵਾਂ ਦਿਨ ਸਾਡੀ ਜ਼ਿੰਦਗੀ ਵਿੱਚ ਆ ਪਹੁੰਚਦਾ ਹੈ। ਅਸੀਂ ਨਵੇਂ ਲੋਕਾਂ ਨੂੰ ਮਿਲਦੇ ਹਾਂ, ਕੋਈ ਨਾ ਕੋਈ ਨਵਾਂ ਕੰਮ ਵੀ ਕਰਦੇ ਹਾਂ ਅਤੇ ਨਵੀਆਂ ਰਾਹਾਂ ਵੱਲ ਵੱਧਦੇ ਜਾਂਦੇ ਹਾਂ, ਪਰ ਫਿਰ ਵੀ ਸਾਨੂੰ ਕਾਮਯਾਬੀ ਨਹੀਂ ਮਿਲਦੀ। ਕਿਤੇ ਨਾ ਕਿਤੇ ਕੋਈ ਨਾ ਕਮੀ ਜ਼ਰੂਰ ਲੱਗਦੀ ਹੈ। ਸ਼ਾਇਦ ਅਸੀਂ ਆਪਣੇ ਪੁਰਾਣੇ ਸਫ਼ਰ ਨੂੰ ਨਹੀਂ ਭੁੱਲ ਪਾਉਂਦੇ, ਪੁਰਾਣੇ ਗਿਲੇ ਸ਼ਿਕਵੇ ਨਹੀਂ ਛੱਡ ਪਾਉਂਦੇ ਅਤੇ ਕਈ ਵਾਰੀ ਤਾਂ ਨਵੇਂ ਦੇ ਚਾਅ 'ਚ ਅਸੀਂ ਆਪਣੀਆਂ ਪਲਾਂਘਾਂ ਹੀ ਵੱਡੀਆਂ ਵੱਡੀਆਂ ਪੱਟ ਲੈਂਦੇ ਹਾਂ। ਜਦ ਕਿ ਪਲਾਂਘ ਭਾਵੇਂ ਛੋਟੀ ਹੀ ਕਿਉਂ ਨਾ ਹੋਵੇ, ਸਾਨੂੰ ਆਪਣੀ ਸੋਚ ਅਤੇ ਦਿਲ ਵੱਡਾ ਰੱਖਣਾ ਚਾਹੀਦਾ ਹੈ। ਆਓ ਨਵੇਂ ਸਾਲ ਦੀ ਸ਼ੁਰੂਆਤ ਕਰੀਏ ਵੱਡੇ ਦਿਲ, ਵੱਡੀ ਸੋਚ ਨਾਲ। ਬਹੁਤ ਮੁਬਾਰਕ।